ਅੱਜ ਵਾਲੀ ਵੀਡੀਓ ਜੀ ਮਿਕਸ ਸੂਟਾਂ ਦੀ ਵੀਡੀਓ ਹੈਗੀ, ਜਿਵੇਂ ਕਿ ਇਹਦੇ ਵਿੱਚ ਤੁਹਾਨੂੰ matching suit, all over suit, ਕਢਾਈ ਵਾਲੇ suit, digital printed all over suit, ਸਾਰੇ ਤਰ੍ਹਾਂ ਦੇ ਪ੍ਰਿੰਟਡ ਸੂਟ ਮਿਲਣਗੇ ਜੀ। ਜਿਹੜਾ ਫਰਸਟ ਆਰਟੀਕਲ ਹੈ ਜੀ, ਇਹ ਵਾਲਾ ਸੂਟ ਤੁਹਾਨੂੰ ਸਲਬ ਕਾਟਨ ਦੇ ਵਿੱਚ ਇਹਦੀ ਸ਼ਰਟ ਮਿਲੂਗੀ, ਨਾਲ ਮਸਲੀਨ ਦਾ ਜਾਂ ਕੋਟਾ ਦਾ ਦੁਪੱਟਾ ਲੱਗਿਆ ਹੋਇਆ ਜੀ। ਦੁਪੱਟੇ ਤੇ ਟੂ ਸਾਈਡ ਕਟ ਵਰਕ ਕੀਤਾ ਹੋਇਆ ਤੇ ਵਿਚਕਾਰ ਵੀ ਬੁੱਟੀ ਦਿੱਤੀ ਹੋਈ ਹੈ। ਬਹੁਤ ਸੋਹਣੇ ਵਰਕ ਕਰਕੇ ਦੁਪੱਟੇ ਰੈਡੀ ਕੀਤੇ ਹੋਏ ਨੇ ਜੀ। ਨਾਲ ਤੁਹਾਨੂੰ 2.5 ਮੀਟਰ ਕੱਟ ਦੀ ਇਹਦੇ ਕੈਮਰਿਕ ਕਾਟਨ ਦੀ ਸਲਵਾਰ ਮਿਲੂਗੀ ਜੀ, 2.5 ਮੀਟਰ ਕੱਟ ਦਾ ਦੁਪੱਟਾ ਹੈ ਤੇ ਡਿਜੀਟਲ ਪ੍ਰਿੰਟਡ ਤੁਹਾਨੂੰ ਇਹਦੀ 2.5 ਮੀਟਰ ਕੱਟ ਦੀ ਸ਼ਰਟ ਮਿਲੂਗੀ। ਬੁਕਿੰਗ ਨੰਬਰ ਸਕਰੀਨ ਦੇ ਉੱਪਰ ਮੈਂਸ਼ਨ ਹੈ ਜੀ ਤੇ ਪ੍ਰਾਈਸ ਵੀ ਸਕਰੀਨ ਦੇ ਉੱਪਰ ਮੈਂਸ਼ਨ ਹੈ। ਜਿਹੜਾ ਇਹ ਵਾਲਾ ਆਰਟੀਕਲ ਹੈ ਜੀ, ਕੋਰਾ ਕੈਮਰਿਕ ਕਾਟਨ ਦੇ ਵਿੱਚ ਸੂਟ ਹੈ, ਨਾਲ ਟਾਈ ਐਂਡ ਡਾਈ ਦਾ ਮਸਲੀਨ ਦਾ ਦੁਪੱਟਾ ਲੱਗਿਆ ਹੋਇਆ ਜੀ। ਬਹੁਤ ਸੋਹਣਾ ਇਹਦੇ ਵਿੱਚ ਕਲੀਆਂ ਬਣਾ ਕੇ ਹੈਂਡ ਮਸ਼ੀਨ ਵਰਕ ਹੋਇਆ ਹੋਇਆ ਜੀ। ਵਰਕ ਦੀ ਫਿਨਿਸ਼ਿੰਗ ਤੁਸੀਂ ਆਪਣੇ ਆਪ ਦੇਖ ਸਕਦੇ ਹੋ। ਬਹੁਤ ਸੋਹਣੀ ਡਿਜ਼ਾਈਨਰ ਜਿਹੀ ਲੁੱਕ ਦੇ ਵਿੱਚ ਇਹਦੀ ਸ਼ਰਟ ਰੈਡੀ ਹੋਈ ਹੈ। ਇੱਕੋ ਹੀ ਰੰਗ ਅਵੇਲੇਬਲ ਹੈ ਜੀ ਇਹਦੇ ਵਿੱਚ। ਪ੍ਰਾਈਸ ਇਹਦਾ ਵੀ ਸਕਰੀਨ ਦੇ ਉੱਪਰ ਮੈਂਸ਼ਨ ਹੈ ਜੀ। ਇਹਦੀ ਤੁਹਾਨੂੰ ਬਾਹਾਂ ਦੇ ਉੱਪਰ ਵੀ ਵਰਕ ਮਿਲੂਗਾ ਜੀ, ਉਸ ਵਰਕ ਨੂੰ ਤੁਸੀਂ ਪੌਂਚੇ ਤੇ ਵੀ ਲਿਆ ਸਕਦੇ ਹੋ। ਜਿਹੜਾ ਇਹ ਵਾਲਾ ਆਰਟੀਕਲ ਹੈ ਜੀ, ਔਰਗੈਂਡੀ ਕਾਟਨ ਦੀ ਸ਼ਰਟ ਮਿਲੂਗੀ। ਨੈਗੇਟਿਵ ਪ੍ਰਿੰਟ ਵਾਲੇ ਸੂਟ ਨੇ ਜੀ। ਬਾਟਮ ਦੇ ਉੱਪਰ ਵੀ ਸੇਮ ਸ਼ਰਟ ਦੇ ਨਾਲ ਦਾ ਲਾਈਟ ਕਲਰ ਦੇ ਵਿੱਚ ਪ੍ਰਿੰਟ ਹੋਇਆ ਜੀ ਤੇ ਬਾਟਮ ਤੇ ਵਰਕ ਵੀ ਹੋਇਆ ਹੋਇਆ ਪੈਚ ਲਗਾ ਕੇ। ਬਹੁਤ ਸੋਹਣਾ ਆਰਟੀਕਲ ਹੈ ਜੀ। ਪ੍ਰਾਈਸ ਇਹਦਾ ਵੀ ਸਕਰੀਨ ਦੇ ਉੱਪਰ ਮੈਂਸ਼ਨ ਹੈ। ਇਹਦੇ ਵਿੱਚ ਤਿੰਨ ਰੰਗ ਅਵੇਲੇਬਲ ਨੇ ਜੀ। ਜਿਹੜਾ ਵੀ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ, ਤੁਸੀਂ ਸਕਰੀਨਸ਼ਾਟ ਭੇਜ ਕੇ ਕਰਵਾ ਸਕਦੇ ਹੋ। ਜਿਹੜਾ ਇਹ ਵਾਲਾ ਆਰਟੀਕਲ ਹੈ ਜੀ, ਪਿਓਰ ਕੈਮਰਿਕ ਕਾਟਨ ਦੀ ਡਿਜੀਟਲ ਪ੍ਰਿੰਟਡ ਸ਼ਰਟ ਹੈ ਜੀ। ਦੁਪੱਟਾ ਨਾਲ ਕੋਟਾ ਡੋਰੀਆ ਦਾ ਲੱਗਿਆ ਹੋਇਆ ਹੈ। ਗੋਟਾ ਪੱਟੀ ਵਰਕ ਹੋਇਆ ਹੋਇਆ ਜੀ ਦੁਪੱਟੇ ਤੇ, ਤੇ ਪੈਚ ਲਗਾ ਕੇ ਦੁਪੱਟਾ ਰੈਡੀ ਕੀਤਾ ਹੋਇਆ। ਫੋਰ ਸਾਈਡ ਦੁਪੱਟੇ ਤੇ ਲੈਸ ਲਗਾਈ ਹੋਈ ਹੈ। ਇਹਦੇ ਨਾਲ ਤੁਹਾਨੂੰ ਕੈਮਰਿਕ ਕਾਟਨ ਦੀ ਸਲਵਾਰ ਮਿਲੂਗੀ ਜੀ 2.5 ਮੀਟਰ ਕੱਟ ਦੀ। ਪ੍ਰਾਈਸ ਸਕਰੀਨ ਦੇ ਉੱਪਰ ਮੈਂਸ਼ਨ ਹੈ ਜੀ। ਜਿਹੜਾ ਵੀ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ, ਕਰਾ ਸਕਦੇ ਹੋ। ਜਿਹੜਾ ਇਹ ਵਾਲਾ ਆਰਟੀਕਲ ਹੈ ਜੀ, ਪਿਓਰ ਕੈਮਰਿਕ ਕਾਟਨ ਦੇ ਵਿੱਚ ਇਹ ਵਾਲੇ ਸੂਟ ਨੇ ਜੀ। ਡਿਜੀਟਲ ਪ੍ਰਿੰਟਡ ਕੈਮਰਿਕ ਕਾਟਨ ਦੇ ਸੂਟ ਨੇ। 5 ਮੀਟਰ ਆਲ ਓਵਰ ਕੱਟ ਦਾ ਤੁਹਾਨੂੰ ਸੂਟ ਮਿਲੂਗਾ ਜੀ। ਇਹਨਾਂ ਨਾਲ ਦੁਪੱਟੇ ਨਹੀਂ ਹੈਗੇ। ਆਫਰ ਵਾਲੇ ਸੂਟ ਨੇ ਇਹ। 900 ਰੁਪਏ ਦੇ ਵਿੱਚ ਤੁਹਾਨੂੰ ਦੋ ਸੂਟ ਮਿਲਣਗੇ ਜੀ। ਜਿਹੜੇ ਵੀ ਤੁਸੀਂ ਦੋ ਸੂਟ ਸਿਲੈਕਟ ਕਰਦੇ ਹੋ, ਸਕਰੀਨਸ਼ਾਟ ਭੇਜ ਕੇ ਤੁਸੀਂ ਸਾਨੂੰ ਸਾਡੇ WhatsApp number ਤੇ ਕਰਵਾ ਸਕਦੇ ਹੋ ਜੀ। ਬਾਈ 1 ਗੈਟ 1 ਫ੍ਰੀ ਦੇ ਆਫਰ ਤੇ ਇਹ 900 ਦੇ ਦੋ ਸੂਟ ਨੇ ਜੀ। ਫ੍ਰੀ ਸ਼ਿਪਿੰਗ ਰਹੂਗੀ ਆਲ ਓਵਰ ਇੰਡੀਆ। ਇੰਡੀਆ ਦੇ ਵਿੱਚੋਂ ਤੁਸੀਂ ਜਿੱਥੋਂ ਮਰਜ਼ੀ ਬੁਕਿੰਗ ਕਰਦੇ ਹੋ, ਕੋਈ ਵੀ ਡਿਲੀਵਰੀ ਚਾਰਜੇਸ ਨਹੀਂ ਲੱਗਣਗੇ। ਫ੍ਰੀ ਸ਼ਿਪਿੰਗ ਦੇ ਨਾਲ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਕੀਤਾ ਜਾਊਗਾ। ਬਹੁਤ ਹੀ ਸੋਹਣਾ ਆਰਟੀਕਲ ਨੇ ਜੀ ਇਹ, ਗਰਮੀਆਂ ਦੇ ਵਿੱਚ ਵੀਅਰ ਕਰਨ ਵਾਸਤੇ ਕੈਮਰਿਕ ਕਾਟਨ ਦੇ ਡਿਜੀਟਲ ਪ੍ਰਿੰਟਡ ਸੂਟ ਨੇਗੇ। ਜਿਹੜਾ ਵੀ ਤੁਸੀਂ ਇਹਨਾਂ ਦੇ ਵਿੱਚੋਂ ਸੂਟ ਬੁੱਕ ਕਰਾਉਣਾ ਚਾਹੁੰਦੇ ਹੋ ਜੀ, ਵੀਡੀਓ ਨੂੰ ਐਂਡ ਤੱਕ ਦੇਖ ਕੇ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਸਾਡੇ WhatsApp number ਤੇ ਭੇਜ ਸਕਦੇ ਹੋ। ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ। ਧੰਨਵਾਦ ਜੀ।